ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਵਧੀਆ ਸਹੂਲਤ ਦਿੱਤੀ ਹੈ। ਆਮ ਆਦਮੀ ਕਲੀਨਿਕ ਪੰਜਾਬ ਵਿੱਚ ਆਈ ਸਿਹਤ ਕ੍ਰਾਂਤੀ ਦਾ ਚਿਹਰਾ ਹਨ। ਇਹਨਾਂ ਕਲੀਨਿਕਾਂ 'ਚ ਹਰ ਕਿਸਮ ਦੀ ਡਾਕਟਰੀ ਸਹੂਲਤ ਦਿੱਤੀ ਜਾਂਦੀ ਹੈ। ਇੱਕ ਸੌ ਸੱਤ ਤਰ੍ਹਾਂ ਦੀਆਂ ਦਵਾਈਆਂ ਤੇ ਸੰਤਾਲੀ ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਜਿਨ੍ਹਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ ਤੇ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਆਮ ਆਦਮੀ ਕਲੀਨਿਕ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਨੇ।
ਲੋਕਾਂ ਨੂੰ ਬਹੁਤ ਹੀ ਫਾਇਦਾ ਹੋ ਰਿਹਾ ਇਹਦੇ ਵਿੱਚ ਕਿ ਲੋਕੀ ਆਪਣੇ ਛੋਟੀ ਛੋਟੀ ਬਿਮਾਰੀਆਂ, ਬੁਖਾਰ, ਜ਼ੁਕਾਮ, ਖਾਂਸੀ ਦਾ, ਛੋਟੇ ਹੋਰ ਬਿਮਾਰੀਆਂ ਦਾ ਇਲਾਜ ਇੱਥੇ ਕਰਵਾ ਰਹੇ ਆ ਫ੍ਰੀ ਦੇ ਵਿੱਚ।
ਦੋ ਹਜ਼ਾਰ ਚੌਵੀ 'ਚ ਸਾਡਾ ਇਹ ਸੈਂਟਰ ਸ਼ੁਰੂ ਹੋਇਆ ਸੀਗਾ, ਉਸ ਤੋਂ ਮੈਂ ਇੱਥੇ ਹੂੰ ਅਤੇ ਪੇਸ਼ੈਂਟ ਸਾਡੇ ਕੋਲ ਰੂਟੀਨ 'ਚ ਕਾਫੀ ਆਉਂਦੇ ਆ। ਮਤਲਬ ਉਹਨਾਂ ਦਾ ਰੂਟੀਨ, ਜੇ ਕਿਸੇ ਨੂੰ ਲੋੜ ਹੋਵੇ, ਉਹਨਾਂ ਦੇ ਬਲੱਡ ਟੈਸਟ ਜਿਹੜੇ ਰੂਟੀਨ ਟੈਸਟ ਹੈ, ਉਹ ਸਾਰੇ ਹੋ ਜਾਂਦੇ ਆ, ਫ੍ਰੀ ਆਫ ਕੋਸਟ ਹੁੰਦੇ ਆ। ਅਤੇ ਕੰਸਰਨ ਉਹਨਾਂ ਦੇ ਜਿਹੜੀ ਵੀ ਉਹਨਾਂ ਦੀ ਏਲਮੈਂਟ ਹੁੰਦੀ ਹੈ, ਬਿਮਾਰੀ ਹੁੰਦੀ ਹੈ, ਉਹਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਨੂੰ ਦਵਾਈ ਵੀ ਦੇ ਕੇ ਭੇਜਦੇ ਹਾਂ।
ਜਿੱਥੇ ਹਰ ਰੋਜ਼ ਸੱਤਰ ਹਜ਼ਾਰ ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ ਦੋ ਸੌ ਨਵੇਂ ਕਲੀਨਿਕ ਜਲਦੀ ਹੋ ਜਾਣਗੇ, ਹਜ਼ਾਰ ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਮੌਸਮ ਦਾ ਮਿਜ਼ਾਜ ਲਗਾਤਾਰ ਕਹਿਰ ਢਾਹ ਰਿਹਾ। ਇੱਕ ਪਾਸੇ ਕਹਿਰ ਪੰਜਾਬ ਦੇ ਸੱਤ ਤੋਂ ਅੱਠ ਜ਼ਿਲ੍ਹਿਆਂ ਵਿੱਚ ਹੜ੍ਹ ਬਣ ਕੇ ਲੋਕਾਂ ਤੇ ਵਹਿ ਰਿਹਾ, ਦੂਸਰੇ ਪਾਸੇ ਲਗਾਤਾਰ ਜੋ ਬਰਸਾਤ ਹੋ ਰਹੀ ਹੈ ਉਸ ਕਰਕੇ ਵੀ ਲਗਾਤਾਰ ਲੋਕਾਂ ਨੂੰ ਦਿੱਕਤਾਂ ਹੋ ਰਹੀਆਂ ਨੇ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਵਿੱਚ ਬਹੁਤ ਰਿਕਾਰਡ ਤੋੜ ਬਰਸਾਤ ਹੋ ਰਹੀ ਹੈ, ਆਏ ਦਿਨ ਬਰਸਾਤ ਹੋ ਰਹੀ ਹੈ, ਜਿਸ ਨੇ ਕਿ ਲੋਕਾਂ ਨੂੰ ਵਾਸਤੇ ਕਾਫੀ ਸਾਰੀਆਂ ਦਿੱਕਤਾਂ ਵਧਾ ਦਿੱਤੀਆਂ। ਭਾਵੇਂ ਲੋਕਾਂ ਨੂੰ ਗਰਮੀ ਤੋਂ, ਲੂ ਦੇ ਥਪੇੜਿਆਂ ਤੋਂ ਵੱਡੀ ਰਾਹਤ ਮਿਲ ਰਹੀ ਹੈ ਔਰ ਤਾਪਮਾਨ ਬਹੁਤ ਹੇਠਾਂ ਵੱਲ ਚਲਾ ਗਿਆ, ਪਰ ਆਏ ਦਿਨ ਬਰਸਾਤ ਹੋ ਰਹੀ ਹੈ ਔਰ ਲੋਕਾਂ ਨੂੰ ਆਵਾਜਾਈ ਵਿੱਚ ਵੀ ਦਿੱਕਤ ਹੁੰਦੀ, ਖਾਸ ਕਰਕੇ ਜਿਹੜੇ ਦੋ ਪਹੀਆ ਚਾਲਕ ਨੇ ਉਹਨਾਂ ਨੂੰ ਆਉਣ ਜਾਣ 'ਚ ਦਿੱਕਤ ਹੁੰਦੀ ਹੈ, ਕਿਉਂਕਿ ਅੰਮ੍ਰਿਤਸਰ ਵਿੱਚ ਬਹੁਤ ਸਾਰੇ ਐਸੇ ਇਲਾਕੇ ਨੇ ਜਿਨ੍ਹਾਂ ਵਿੱਚ ਪਾਣੀ ਭਰ ਜਾਂਦਾ ਹੈ ਔਰ ਬਹੁਤ ਨੀਵੇਂ ਇਲਾਕੇ ਨੇ ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਭਰ ਜਾਂਦਾ, ਜਦੋਂ ਲੋਕ ਉੱਥੋਂ ਗੁਜ਼ਰਦੇ ਨੇ ਤਾਂ ਬਹੁਤ ਦਿੱਕਤਾਂ ਹੁੰਦੀਆਂ ਨੇ। ਫਿਲਹਾਲ ਤੁਹਾਨੂੰ ਹੈਰੀਟੇਜ ਸਟਰੀਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਬਰਸਾਤ ਫੇਰ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ ਔਰ ਜਿਹੜੀ ਇਹ ਬਰਸਾਤ ਹੈ, ਮੂਸਲਾਧਾਰ ਬਰਸਾਤ ਹੈ, ਇਹ ਕੱਚੇ ਮਕਾਨਾਂ ਵਾਸਤੇ ਵੀ ਬਹੁਤ ਨੁਕਸਾਨਦੇਹ ਸਾਬਿਤ ਹੋ ਰਹੀ ਹੈ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਵਿੱਚ ਵੀ ਬੀਤੇ ਦਿਨਾਂ ਅੰਦਰ ਵੀ ਮਜੀਠ ਮੰਡੀ ਵਿੱਚ ਵੀ ਮਕਾਨ ਡਿੱਗੇ ਸੀ ਤੇ ਅੱਜ ਵੀ ਇੱਕ ਮਕਾਨ ਜਿਹੜਾ ਕਿ ਉਹ ਡਿੱਗਿਆ, ਕਿਉਂਕਿ ਲਗਾਤਾਰ ਜੋ ਬਰਸਾਤ ਹੋ ਰਹੀ ਹੈ, ਮੂਸਲਾਧਾਰ ਬਰਸਾਤ ਹੋ ਰਹੀ ਹੈ, ਤਾਂ ਉਹ ਜਿਹੜਾ ਪਾਣੀ ਹੈ ਬਰਸਾਤ ਦਾ ਉਹ ਕੱਚੇ ਮਕਾਨਾਂ ਵਾਸਤੇ ਬਹੁਤ ਜ਼ਿਆਦਾ ਨੁਕਸਾਨਦੇਹ ਹੁੰਦਾ ਹੈ। ਹੁਣ ਤਾਂ ਲੋਕ ਇਹੀ ਅਰਦਾਸਾਂ ਕਰ ਰਹੇ ਨੇ ਕੁਦਰਤ ਪਾਸੋਂ ਵੀ ਜੋ ਲਗਾਤਾਰ ਕਰੋਪੀ ਹੋ ਰਹੀ ਹੈ, ਬਰਸਾਤ ਹੋ ਰਹੀ ਹੈ, ਬਰਸਾਤ ਬੰਦ ਹੋਵੇ, ਕਿਉਂਕਿ ਤੁਹਾਨੂੰ ਦੱਸ ਦਈਏ ਜੇ ਗੱਲ ਕਰੀਏ ਪਿਛਲੇ ਮਹੀਨੇ ਦੀ ਤਾਂ ਲਗਾਤਾਰ ਬਹੁਤ ਸਾਰੀਆਂ ਬਰਸਾਤਾਂ ਹੋਈਆਂ ਨੇ।
ਔਰ ਇਸ ਮਹੀਨੇ 'ਚ ਵੀ ਬਹੁਤ ਜ਼ਿਆਦਾ ਲਗਾਤਾਰ ਬਰਸਾਤ ਹੁੰਦੀ ਹੈ, ਰੁਕ ਰੁਕ ਕੇ ਬਰਸਾਤ ਜਿਹੜੀ ਕਿ ਉਹ ਹੋ ਰਹੀ ਹੈ। ਕੱਲ੍ਹ ਵੀ ਬਹੁਤ ਜ਼ਿਆਦਾ ਬਰਸਾਤ ਹੋਈ ਸੀ, ਦੇਰ ਰਾਤ ਵੀ ਬਹੁਤ ਬਰਸਾਤ ਹੋਈ ਸੀ। ਤਾਂ ਹੁਣ ਫਿਰ ਇੱਕ ਵਾਰ ਫਿਰ ਤੋਂ ਬਰਸਾਤ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਹੈ। ਭਾਵੇਂ ਬਰਸਾਤ ਜਿਹੜੀ ਕਿ ਉਹ ਲੋਕਾਂ ਨੂੰ ਗਰਮੀ ਤੋਂ ਰਾਹਤ ਦੇ ਰਹੀ ਹੈ, ਪਰ ਜੋ ਕੁਦਰਤ ਦਾ ਕਹਿਰ ਲੋਕਾਂ ਤੇ ਬਣਿਆ ਹੋਇਆ ਉਹ ਬਹੁਤ ਦਿੱਕਤਾਂ ਕਰ ਰਿਹਾ, ਕਿਉਂਕਿ ਇੱਕ ਪਾਸੇ ਜੇ ਗੱਲ ਕਰ ਲਈਏ ਅਜਨਾਲਾ ਦੀ ਔਰ ਰਮਦਾਸ ਹੈ, ਡੇਰਾ ਬਾਬਾ ਨਾਨਕ ਹੈ, ਉਹ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਔਰ ਲਗਾਤਾਰ ਅਸਮਾਨ ਵਿੱਚ ਤੁਸੀਂ ਦੇਖ ਸਕਦੇ ਹੋ ਬੱਦਲਬਾਈ ਜਿਹੜੀ ਕਿ ਉਹ ਬਣੀ ਹੋਈ ਹੈ। ਔਰ ਮੌਸਮ ਵਿਭਾਗ ਨੇ ਵੀ ਇਹ ਖਦਸ਼ਾ ਜਤਾਇਆ ਵੀ ਆਉਣ ਵਾਲੇ ਦਿਨਾਂ ਵਿੱਚ ਬਹੁਤ ਜ਼ਿਆਦਾ ਬਰਸਾਤ ਹੋਵੇਗੀ, ਕਿਉਂਕਿ ਜੇ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਦਿੱਕਤਾਂ ਤਾਂ ਲੋਕਾਂ ਨੂੰ ਆਉਣੀਆਂ ਸੁਭਾਵਿਕ ਹੀ ਨੇ। ਭਾਵੇਂ ਗਰਮੀ ਤੋਂ ਰਾਹਤ ਹੈ, ਪਰ ਜੋ ਮੌਸਮ ਬਣਿਆ ਹੋਇਆ ਲਗਾਤਾਰ ਕਹਿਰ ਢਾਹ ਰਿਹਾ, ਸਿਤਮ ਢਾਹ ਰਿਹਾ ਔਰ ਲੋਕ ਹੁਣ ਚਾਹੁੰਦੇ ਨੇ ਬਰਸਾਤਾਂ ਜਿਹੜੀਆਂ ਉਹ ਬੰਦ ਹੋਣ, ਤਾਂ ਜੋ ਜਿਹੜੇ ਲੋਕ ਹੜ੍ਹਾਂ ਵਿੱਚ ਫਸੇ ਹੋਏ ਨੇ ਉੱਥੋਂ ਲੋਕਾਂ ਨੂੰ ਜਿਹੜੀ ਕਿ ਉਹ ਰਾਹਤ ਮਿਲੇ ਤੇ ਜਿਹੜੇ ਲੋਕ ਆਪਣੇ ਕੰਮਾਂ ਕਾਰਾਂ ਨੂੰ ਵੀ ਜਾਂਦੇ ਨੇ, ਕਿਉਂਕਿ ਲਗਾਤਾਰ ਬਰਸਾਤ ਕਰਕੇ ਵੀ ਜਿਹੜੇ ਕੰਮਕਾਰ ਉਹ ਬਿਲਕੁਲ ਠੱਪ ਹੋਏ ਨੇ ਤੇ ਲੋਕ ਜਿਹੜੇ ਨੇ ਉਹ ਘਰਾਂ ਵਿੱਚ ਬੈਠਣ ਨੂੰ ਮਜਬੂਰ ਹੁੰਦੇ ਨੇ। ਤਾਂ ਮੌਸਮ ਖੁੱਲ੍ਹੇਗਾ ਤਾਂ ਲੋਕਾਂ ਦੇ ਕੰਮਕਾਰ ਵੀ ਚੱਲਣਗੇ। ਇਸ ਕਰਕੇ ਲੋਕ ਹੁਣ ਤਾਂ ਕੁਦਰਤ ਨੂੰ ਅਰਦਾਸਾਂ ਬੇਨਤੀਆਂ ਹੀ ਕਰਦੇ ਨੇ ਵੀ ਹੁਣ ਜਿਹੜਾ ਮੌਸਮ ਹੈ ਉਹ ਸਹੀ ਹੋਵੇ ਤੇ ਜਿਹੜਾ ਉਹ ਆਮ ਜਨ ਜੀਵਨ ਉਹ ਸਹੀ ਹੋਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar. ਮੌਸਮ ਦਾ ਮਿਜ਼ਾਜ ਲਗਾਤਾਰ ਕਹਿਰ ਢਾਹ ਰਿਹਾ। ਇੱਕ ਪਾਸੇ ਕਹਿਰ ਪੰਜਾਬ ਦੇ ਸੱਤ ਤੋਂ ਅੱਠ ਜ਼ਿਲ੍ਹਿਆਂ ਵਿੱਚ ਹੜ੍ਹ ਬਣ ਕੇ ਲੋਕਾਂ ਤੇ ਵਹਿ ਰਿਹਾ, ਦੂਸਰੇ ਪਾਸੇ ਲਗਾਤਾਰ ਜੋ ਬਰਸਾਤ ਹੋ ਰਹੀ ਹੈ ਉਸ ਕਰਕੇ ਵੀ ਲਗਾਤਾਰ ਲੋਕਾਂ ਨੂੰ ਦਿੱਕਤਾਂ ਹੋ ਰਹੀਆਂ ਨੇ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਵਿੱਚ ਬਹੁਤ ਰਿਕਾਰਡ ਤੋੜ ਬਰਸਾਤ ਹੋ ਰਹੀ ਹੈ, ਆਏ ਦਿਨ ਬਰਸਾਤ ਹੋ ਰਹੀ ਹੈ, ਜਿਸਨੇ ਕਿ ਲੋਕਾਂ ਨੂੰ ਵਾਸਤੇ ਕਾਫੀ ਸਾਰੀਆਂ ਦਿੱਕਤਾਂ ਵਧਾ ਦਿੱਤੀਆਂ। ਭਾਵੇਂ ਲੋਕਾਂ ਨੂੰ ਗਰਮੀ ਤੋਂ, ਲੂ ਦੇ ਥਪੇੜਿਆਂ ਤੋਂ ਵੱਡੀ ਰਾਹਤ ਮਿਲ ਰਹੀ ਹੈ ਔਰ ਤਾਪਮਾਨ ਬਹੁਤ ਹੇਠਾਂ ਵੱਲ ਚਲਾ ਗਿਆ, ਪਰ ਆਏ ਦਿਨ ਬਰਸਾਤ ਹੋ ਰਹੀ ਹੈ ਔਰ ਲੋਕਾਂ ਨੂੰ ਆਵਾਜਾਈ ਵਿੱਚ ਵੀ ਦਿੱਕਤ ਹੁੰਦੀ, ਖਾਸ ਕਰਕੇ ਜਿਹੜੇ ਦੋ ਪਹੀਆ ਚਾਲਕ ਨੇ ਉਹਨਾਂ ਨੂੰ ਆਉਣ ਜਾਣ 'ਚ ਦਿੱਕਤ ਹੁੰਦੀ ਹੈ, ਕਿਉਂਕਿ ਅੰਮ੍ਰਿਤਸਰ ਵਿੱਚ ਬਹੁਤ ਸਾਰੇ ਐਸੇ ਇਲਾਕੇ ਨੇ ਜਿਨ੍ਹਾਂ ਵਿੱਚ ਪਾਣੀ ਭਰ ਜਾਂਦਾ ਹੈ ਔਰ ਬਹੁਤ ਨੀਵੇਂ ਇਲਾਕੇ ਨੇ ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਭਰ ਜਾਂਦਾ, ਜਦੋਂ ਲੋਕ ਉੱਥੋਂ ਗੁਜ਼ਰਦੇ ਨੇ ਤਾਂ ਬਹੁਤ ਦਿੱਕਤਾਂ ਹੁੰਦੀਆਂ ਨੇ। ਫਿਲਹਾਲ ਤੁਹਾਨੂੰ ਹੈਰੀਟੇਜ ਸਟਰੀਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਬਰਸਾਤ ਫੇਰ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ ਔਰ ਜਿਹੜੀ ਇਹ ਬਰਸਾਤ ਹੈ, ਮੂਸਲਾਧਾਰ ਬਰਸਾਤ ਹੈ, ਇਹ ਕੱਚੇ ਮਕਾਨਾਂ ਵਾਸਤੇ ਵੀ ਬਹੁਤ ਨੁਕਸਾਨਦੇਹ ਸਾਬਿਤ ਹੋ ਰਹੀ ਹੈ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਵਿੱਚ ਵੀ ਬੀਤੇ ਦਿਨਾਂ ਅੰਦਰ ਵੀ ਮਜੀਠ ਮੰਡੀ ਵਿੱਚ ਵੀ ਮਕਾਨ ਡਿੱਗੇ ਸੀ ਤੇ ਅੱਜ ਵੀ ਇੱਕ ਮਕਾਨ ਜਿਹੜਾ ਕਿ ਉਹ ਡਿੱਗਿਆ, ਕਿਉਂਕਿ ਲਗਾਤਾਰ ਜੋ ਬਰਸਾਤ ਹੋ ਰਹੀ ਹੈ, ਮੂਸਲਾਧਾਰ ਬਰਸਾਤ ਹੋ ਰਹੀ ਹੈ, ਤਾਂ ਉਹ ਜਿਹੜਾ ਪਾਣੀ ਹੈ ਬਰਸਾਤ ਦਾ ਉਹ ਕੱਚੇ ਮਕਾਨਾਂ ਵਾਸਤੇ ਬਹੁਤ ਜ਼ਿਆਦਾ ਨੁਕਸਾਨਦੇਹ ਹੁੰਦਾ। ਹੁਣ ਤਾਂ ਲੋਕ ਇਹੀ ਅਰਦਾਸਾਂ ਕਰ ਰਹੇ ਨੇ ਕੁਦਰਤ ਪਾਸੋਂ ਵੀ ਜੋ ਲਗਾਤਾਰ ਕਰੋਪੀ ਹੋ ਰਹੀ ਹੈ, ਬਰਸਾਤ ਹੋ ਰਹੀ ਹੈ, ਬਰਸਾਤ ਬੰਦ ਹੋਵੇ, ਕਿਉਂਕਿ ਤੁਹਾਨੂੰ ਦੱਸ ਦਈਏ ਜੇ ਗੱਲ ਕਰੀਏ ਪਿਛਲੇ ਮਹੀਨੇ ਦੀ ਤਾਂ ਲਗਾਤਾਰ ਬਹੁਤ ਸਾਰੀਆਂ ਬਰਸਾਤਾਂ ਹੋਈਆਂ ਨੇ ਔਰ ਇਸ ਮਹੀਨੇ 'ਚ ਵੀ ਬਹੁਤ ਜ਼ਿਆਦਾ ਲਗਾਤਾਰ ਬਰਸਾਤ ਹੁੰਦੀ ਹੈ, ਰੁਕ ਰੁਕ ਕੇ ਬਰਸਾਤ ਜਿਹੜੀ ਕਿ ਉਹ ਹੋ ਰਹੀ ਹੈ। ਕੱਲ੍ਹ ਵੀ ਬਹੁਤ ਜ਼ਿਆਦਾ ਬਰਸਾਤ ਹੋਈ ਸੀ, ਦੇਰ ਰਾਤ ਵੀ ਬਹੁਤ ਬਰਸਾਤ ਹੋਈ ਸੀ। ਤਾਂ ਹੁਣ ਫਿਰ ਇੱਕ ਵਾਰ ਫਿਰ ਤੋਂ ਬਰਸਾਤ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਹੈ। ਭਾਵੇਂ ਬਰਸਾਤ ਜਿਹੜੀ ਕਿ ਉਹ ਲੋਕਾਂ ਨੂੰ ਗਰਮੀ ਤੋਂ ਰਾਹਤ ਦੇ ਰਹੀ ਹੈ, ਪਰ ਜੋ ਕੁਦਰਤ ਦਾ ਕਹਿਰ ਲੋਕਾਂ ਤੇ ਬਣਿਆ ਹੋਇਆ ਉਹ ਬਹੁਤ ਦਿੱਕਤਾਂ ਕਰ ਰਿਹਾ, ਕਿਉਂਕਿ ਇੱਕ ਪਾਸੇ ਜੇ ਗੱਲ ਕਰ ਲਈ ਅਜਨਾਲਾ ਦੀ ਔਰ ਰਮਦਾਸ ਹੈ, ਡੇਰਾ ਬਾਬਾ ਨਾਨਕ ਹੈ, ਉਹ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਔਰ ਲਗਾਤਾਰ ਅਸਮਾਨ ਵਿੱਚ ਤੁਸੀਂ ਦੇਖ ਸਕਦੇ ਹੋ ਬੱਦਲਬਾਈ ਜਿਹੜੀ ਕਿ ਬਣੀ ਹੋਈ ਹੈ ਔਰ ਮੌਸਮ ਵਿਭਾਗ ਨੇ ਵੀ ਇਹ ਖਦਸ਼ਾ ਜਤਾਇਆ ਵੀ ਆਉਣ ਵਾਲੇ ਦਿਨਾਂ ਵਿੱਚ ਬਹੁਤ ਜ਼ਿਆਦਾ ਬਰਸਾਤ ਹੋਵੇਗੀ, ਕਿਉਂਕਿ ਜੇ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਦਿੱਕਤਾਂ ਤਾਂ ਲੋਕਾਂ ਨੂੰ ਆਉਣੀਆਂ ਸੁਭਾਵਿਕ ਹੀ ਨੇ। ਭਾਵੇਂ ਗਰਮੀ ਤੋਂ ਰਾਹਤ ਹੈ, ਪਰ ਜੋ ਮੌਸਮ ਬਣਿਆ ਹੋਇਆ ਲਗਾਤਾਰ ਕਹਿਰ ਢਾਹ ਰਿਹਾ, ਸਿਤਮ ਢਾਹ ਰਿਹਾ ਔਰ ਲੋਕ ਹੁਣ ਚਾਹੁੰਦੇ ਨੇ ਬਰਸਾਤਾਂ ਜਿਹੜੀਆਂ ਉਹ ਬੰਦ ਹੋਣ ਤਾਂ ਜੋ ਜਿਹੜੇ ਲੋਕ ਹੜ੍ਹਾਂ ਵਿੱਚ ਫਸੇ ਹੋਏ ਨੇ ਉੱਥੋਂ ਲੋਕਾਂ ਨੂੰ ਜਿਹੜੀ ਕਿ ਉਹ ਰਾਹਤ ਮਿਲੇ ਤੇ ਜਿਹੜੇ ਲੋਕ ਆਪਣੇ ਕੰਮਾਂ ਕਾਰਾਂ ਨੂੰ ਵੀ ਜਾਂਦੇ ਨੇ, ਕਿਉਂਕਿ ਲਗਾਤਾਰ ਬਰਸਾਤ ਕਰਕੇ ਵੀ ਜਿਹੜੇ ਕੰਮਕਾਰ ਉਹ ਬਿਲਕੁਲ ਠੱਪ ਹੋਏ ਨੇ ਤੇ ਲੋਕ ਜਿਹੜੇ ਨੇ ਉਹ ਘਰਾਂ ਵਿੱਚ ਬੈਠਣ ਨੂੰ ਮਜਬੂਰ ਹੁੰਦੇ ਨੇ। ਤਾਂ ਮੌਸਮ ਖੁੱਲ੍ਹੇਗਾ ਤਾਂ ਲੋਕਾਂ ਦੇ ਕੰਮਕਾਰ ਵੀ ਚੱਲਣਗੇ। ਇਸ ਕਰਕੇ ਲੋਕ ਹੁਣ ਤਾਂ ਕੁਦਰਤ ਨੂੰ ਅਰਦਾਸਾਂ ਬੇਨਤੀਆਂ ਹੀ ਕਰਦੇ ਨੇ ਵੀ ਹੁਣ ਜਿਹੜਾ ਮੌਸਮ ਹੈ ਉਹ ਸਹੀ ਹੋਵੇ ਤੇ ਜਿਹੜਾ ਉਹ ਆਮ ਜਨ ਜੀਵਨ ਉਹ ਸਹੀ ਹੋਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar. ਮੌਸਮ ਦਾ ਮਿਜ਼ਾਜ ਲਗਾਤਾਰ ਕਹਿਰ ਢਾਹ ਰਿਹਾ। ਇੱਕ ਪਾਸੇ ਕਹਿਰ ਪੰਜਾਬ ਦੇ ਸੱਤ ਤੋਂ ਅੱਠ ਜ਼ਿਲ੍ਹਿਆਂ ਵਿੱਚ ਹੜ੍ਹ ਬਣ ਕੇ ਲੋਕਾਂ ਤੇ ਵਹਿ ਰਿਹਾ, ਦੂਸਰੇ ਪਾਸੇ ਲਗਾਤਾਰ ਜੋ ਬਰਸਾਤ ਹੋ ਰਹੀ ਹੈ ਉਸ ਕਰਕੇ ਵੀ ਲਗਾਤਾਰ ਲੋਕਾਂ ਨੂੰ ਦਿੱਕਤਾਂ ਹੋ ਰਹੀਆਂ ਨੇ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਵਿੱਚ ਬਹੁਤ ਰਿਕਾਰਡ ਤੋੜ ਬਰਸਾਤ ਹੋ ਰਹੀ ਹੈ, ਆਏ ਦਿਨ ਬਰਸਾਤ ਹੋ ਰਹੀ ਹੈ, ਜਿਸ ਨੇ ਕਿ ਲੋਕਾਂ ਨੂੰ ਵਾਸਤੇ ਕਾਫੀ ਸਾਰੀਆਂ ਦਿੱਕਤਾਂ ਵਧਾ ਦਿੱਤੀਆਂ। ਭਾਵੇਂ ਲੋਕਾਂ ਨੂੰ ਗਰਮੀ ਤੋਂ, ਲੂ ਦੇ ਥਪੇੜਿਆਂ ਤੋਂ ਵੱਡੀ ਰਾਹਤ ਮਿਲ ਰਹੀ ਹੈ ਔਰ ਤਾਪਮਾਨ ਬਹੁਤ ਹੇਠਾਂ ਵੱਲ ਚਲਾ ਗਿਆ, ਪਰ ਆਏ ਦਿਨ ਬਰਸਾਤ ਹੋ ਰਹੀ ਹੈ ਔਰ ਲੋਕਾਂ ਨੂੰ ਆਵਾਜਾਈ ਵਿੱਚ ਵੀ ਦਿੱਕਤ ਹੁੰਦੀ, ਖਾਸ ਕਰਕੇ ਜਿਹੜੇ ਦੋ ਪਹੀਆ ਚਾਲਕ ਨੇ ਉਹਨਾਂ ਨੂੰ ਆਉਣ ਜਾਣ 'ਚ ਦਿੱਕਤ ਹੁੰਦੀ ਹੈ, ਕਿਉਂਕਿ ਅੰਮ੍ਰਿਤਸਰ ਵਿੱਚ ਬਹੁਤ ਸਾਰੇ ਐਸੇ ਇਲਾਕੇ ਨੇ ਜਿਨ੍ਹਾਂ ਵਿੱਚ ਪਾਣੀ ਭਰ ਜਾਂਦਾ ਹੈ ਔਰ ਬਹੁਤ ਨੀਵੇਂ ਇਲਾਕੇ ਨੇ ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਭਰ ਜਾਂਦਾ, ਜਦੋਂ ਲੋਕ ਉੱਥੋਂ ਗੁਜ਼ਰਦੇ ਨੇ ਤਾਂ ਬਹੁਤ ਦਿੱਕਤਾਂ ਹੁੰਦੀਆਂ ਨੇ। ਫਿਲਹਾਲ ਤੁਹਾਨੂੰ ਹੈਰੀਟੇਜ ਸਟਰੀਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਬਰਸਾਤ ਫੇਰ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ ਔਰ ਜਿਹੜੀ ਇਹ ਬਰਸਾਤ ਹੈ, ਮੂਸਲਾਧਾਰ ਬਰਸਾਤ ਹੈ, ਇਹ ਕੱਚੇ ਮਕਾਨਾਂ ਵਾਸਤੇ ਵੀ ਬਹੁਤ ਨੁਕਸਾਨਦੇਹ ਸਾਬਿਤ ਹੋ ਰਹੀ ਹੈ, ਕਿਉਂਕਿ ਜੇ ਗੱਲ ਕਰ ਲਈਏ ਅੰਮ੍ਰਿਤਸਰ ਵਿੱਚ ਵੀ ਬੀਤੇ ਦਿਨਾਂ ਅੰਦਰ ਵੀ ਮਜੀਠ ਮੰਡੀ ਵਿੱਚ ਵੀ ਮਕਾਨ ਡਿੱਗੇ ਸੀ ਤੇ ਅੱਜ ਵੀ ਇੱਕ ਮਕਾਨ ਜਿਹੜਾ ਕਿ ਉਹ ਡਿੱਗਿਆ, ਕਿਉਂਕਿ ਲਗਾਤਾਰ ਜੋ ਬਰਸਾਤ ਹੋ ਰਹੀ ਹੈ, ਮੂਸਲਾਧਾਰ ਬਰਸਾਤ ਹੋ ਰਹੀ ਹੈ, ਤਾਂ ਉਹ ਜਿਹੜਾ ਪਾਣੀ ਹੈ ਬਰਸਾਤ ਦਾ ਉਹ ਕੱਚੇ ਮਕਾਨਾਂ ਵਾਸਤੇ ਬਹੁਤ ਜ਼ਿਆਦਾ ਨੁਕਸਾਨਦੇਹ ਹੁੰਦਾ। ਹੁਣ ਤਾਂ ਲੋਕ ਇਹੀ ਅਰਦਾਸਾਂ ਕਰ ਰਹੇ ਨੇ ਕੁਦਰਤ ਪਾਸੋਂ ਵੀ ਜੋ ਲਗਾਤਾਰ ਕਰੋਪੀ ਹੋ ਰਹੀ ਹੈ, ਬਰਸਾਤ ਹੋ ਰਹੀ ਹੈ, ਬਰਸਾਤ ਬੰਦ ਹੋਵੇ, ਕਿਉਂਕਿ ਤੁਹਾਨੂੰ ਦੱਸ ਦਈਏ ਜੇ ਗੱਲ ਕਰੀਏ ਪਿਛਲੇ ਮਹੀਨੇ ਦੀ ਤਾਂ ਲਗਾਤਾਰ ਬਹੁਤ ਸਾਰੀਆਂ ਬਰਸਾਤਾਂ ਹੋਈਆਂ ਨੇ ਔਰ ਇਸ ਮਹੀਨੇ 'ਚ ਵੀ ਬਹੁਤ ਜ਼ਿਆਦਾ ਲਗਾਤਾਰ ਬਰਸਾਤ ਹੁੰਦੀ ਹੈ, ਰੁਕ ਰੁਕ ਕੇ ਬਰਸਾਤ ਜਿਹੜੀ ਕਿ ਉਹ ਹੋ ਰਹੀ ਹੈ। ਕੱਲ੍ਹ ਵੀ ਬਹੁਤ ਜ਼ਿਆਦਾ ਬਰਸਾਤ ਹੋਈ ਸੀ, ਦੇਰ ਰਾਤ ਵੀ ਬਹੁਤ ਬਰਸਾਤ ਹੋਈ ਸੀ, ਤਾਂ ਹੁਣ ਫਿਰ ਇੱਕ ਵਾਰ ਫਿਰ ਤੋਂ ਬਰਸਾਤ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਹੈ। ਭਾਵੇਂ ਬਰਸਾਤ ਜਿਹੜੀ ਕਿ ਉਹ ਲੋਕਾਂ ਨੂੰ ਗਰਮੀ ਤੋਂ ਰਾਹਤ ਦੇ ਰਹੀ ਹੈ, ਪਰ ਜੋ ਕੁਦਰਤ ਦਾ ਕਹਿਰ ਲੋਕਾਂ ਤੇ ਅ, ਬਣਿਆ ਹੋਇਆ ਉਹ ਬਹੁਤ ਦਿੱਕਤਾਂ ਕਰ ਰਿਹਾ, ਕਿਉਂਕਿ ਇੱਕ ਪਾਸੇ ਜੇ ਗੱਲ ਕਰ ਲਈ ਅਜਨਾਲਾ ਦੀ ਔਰ ਰਮਦਾਸ ਹੈ, ਡੇਰਾ ਬਾਬਾ ਨਾਨਕ ਹੈ, ਉਹ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਹੈ ਔਰ ਲਗਾਤਾਰ ਅਸਮਾਨ ਵਿੱਚ ਤੁਸੀਂ ਦੇਖ ਸਕਦੇ ਹੋ ਅ, ਬੱਦਲਬਾਈ ਜਿਹੜੀ ਕਿ ਉਹ ਬਣੀ ਹੋਈ ਹੈ ਔਰ ਮੌਸਮ ਵਿਭਾਗ ਨੇ ਵੀ ਇਹ ਖਦਸ਼ਾ ਜਤਾਇਆ ਵੀ ਆਉਣ ਵਾਲੇ ਦਿਨਾਂ ਵਿੱਚ ਬਹੁਤ ਜ਼ਿਆਦਾ ਬਰਸਾਤ ਹੋਵੇਗੀ, ਕਿਉਂਕਿ ਅ, ਜੇ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਦਿੱਕਤਾਂ ਤਾਂ ਲੋਕਾਂ ਨੂੰ ਆਉਣੀਆਂ ਸੁਭਾਵਿਕ ਹੀ ਨੇ। ਭਾਵੇਂ ਗਰਮੀ ਤੋਂ ਰਾਹਤ ਹੈ, ਪਰ ਜੋ ਮੌਸਮ ਬਣਿਆ ਹੋਇਆ ਹੈ ਲਗਾਤਾਰ ਕਹਿਰ ਢਾਹ ਰਿਹਾ, ਸਿਤਮ ਢਾਹ ਰਿਹਾ ਔਰ ਲੋਕ ਹੁਣ ਚਾਹੁੰਦੇ ਨੇ ਬਰਸਾਤਾਂ ਜਿਹੜੀਆਂ ਉਹ ਬੰਦ ਹੋਣ, ਤਾਂ ਜੋ ਅ, ਜਿਹੜੇ ਲੋਕ ਹੜ੍ਹਾਂ ਵਿੱਚ ਫਸੇ ਹੋਏ ਨੇ ਉੱਥੋਂ ਲੋਕਾਂ ਨੂੰ ਜਿਹੜੀ ਕਿ ਉਹ ਰਾਹਤ ਮਿਲੇ ਤੇ ਜਿਹੜੇ ਲੋਕ ਆਪਣੇ ਕੰਮਾਂ ਕਾਰਾਂ ਨੂੰ ਵੀ ਜਾਂਦੇ ਨੇ, ਕਿਉਂਕਿ ਲਗਾਤਾਰ ਬਰਸਾਤ ਕਰਕੇ ਵੀ ਜਿਹੜੇ ਕੰਮਕਾਰ ਉਹ ਬਿਲਕੁਲ ਠੱਪ ਹੋਏ ਨੇ ਤੇ ਲੋਕ ਜਿਹੜੇ ਨੇ ਉਹ ਘਰਾਂ ਵਿੱਚ ਬੈਠਣ ਨੂੰ ਮਜਬੂਰ ਹੁੰਦੇ ਨੇ। ਤਾਂ ਮੌਸਮ ਖੁੱਲ੍ਹੇਗਾ ਤਾਂ ਲੋਕਾਂ ਦੇ ਕੰਮਕਾਰ ਵੀ ਚੱਲਣਗੇ। ਇਸ ਕਰਕੇ ਲੋਕ ਹੁਣ ਤਾਂ ਅ, ਕੁਦਰਤ ਨੂੰ ਅਰਦਾਸਾਂ ਬੇਨਤੀਆਂ ਹੀ ਕਰਦੇ ਨੇ ਵੀ ਹੁਣ ਜਿਹੜਾ ਮੌਸਮ ਹੈ ਉਹ ਸਹੀ ਹੋਵੇ ਤੇ ਜਿਹੜਾ ਉਹ ਆਮ ਜਨ ਜੀਵਨ ਉਹ ਸਹੀ ਹੋਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.